जी, मिती छब्बी चार दो हजार पच्ची रात तकरीबन दो बजे ਇਹੜਾ ਮੋਕੰਪੁਰਾ ਇਲਾਕਾ ਹੈਗਾ ਸਾਡਾ ਇਹਦੇ ਵਿੱਚ ਇੱਕ ਘਰ ਦੇ ਉੱਪਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ ਜਿਸ ਤੇ ਉੱਪਰ ਪੂਰੀ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਨੇ ਮੌਕੇ ਤੇ ਗ ਜਾ ਕੇ ਜਿਹੜਾ ਮਦਈ ਹੈ ਜਾਂ ਉਹਨਾਂ ਦੇ ਬਿਆਨਾਂ ਤੇ ਪੱcza ਦਰਜ ਕੀਤਾ ਹ ਜਿਹੜਾ ਮਕਦਮਾ ਨੰਬਰ 48 ਅਧੀਨ ਤਾਰਾ 125 352 3 ਡੀ ਐਨ ਐਸ ਤੇ 252 ਆਰਮ ਸੈਕਟ ਦਰਸ਼ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਪਹਿਲਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਸੀ ਕਿ ਜਿਹੜੇ ਦੋਸ਼ੀ ਹੈਗੇ ਉਹ ਹੰਟਾ ਕੇ ਸੀਗੇ ਪਰ ਜਿਹੜੇ ਸਾਡੇ STO ਸਾਹਿਬ ਤੇ ਸਾਡੀ ਇਹ ਟੀਮ ਹੈਗੀ ਹੈ ਇਹਨੇ ਬੜੀ ਹੀ ਵਧੀਆ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਦੋਸ਼ਾ ਦੀ ਭਾਲ ਕੀਤੀ ਤੇ ਜਿਹੜਾ ਸਭ ਤੋਂ ਪਹਿਲਾ ਦੋਸ਼ੀ ਜਿਹਨੇ ਘਰ ਦੇ ਉੱਪਰ ਫਾਇਰ ਕੀਤਾ ਸੀਗਾ ਗੁਰਪ੍ਰੀਤ ਸਿੰਘ ਉਹਨੂੰ ਮਿਤੀ 4 6 2025 ਨੂੰ ਪਹਿਲਾਂ ਹੀ ਰੈਸਟ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਜਿਹੜੇ ਇਹ ਮੁੰਡੇ ਦੋਨੋਂ ਆਏ ਸੀਗੇ ਮੋਟਰਸਾਈਕਲ ਤੇ ਆਏ ਸੀਗੇ ਤੇ ਆਪਾਂ ਜਿਹੜੀ ਤਫ਼ਤੀਸ਼ ਨੂੰ ਅੱਗੇ ਲਿਆਂਦੇ ਹੋਏ ਜਿਹੜਾ ਗੁਰਪ੍ਰੀਤ ਸਿੰਘ ਜਿਹੜਾ ਪਹਿਲਾਂ ਤੁਸੀਂ ਪੜਿਆ ਸੀਗਾ ਉਹਨੇ ਆਪਣਾ ਫਰਜੀ ਸ਼ੌਕ ਕੀਤਾ ਸੀਗਾ ਕਿ ਜਿਹੜਾ ਮੋਟਰਸਾਈਕਲ ਦੇ ਨਾਲ ਉਹਦੇ ਜਿਹੜਾ ਦੋਸਤ ਸੀਗਾ ਉਹ ਸ਼ਰਨਜੀਤ ਸਿੰਘ ਸੀਗਾ ਤੇ ਜਿਹੜਾ ਉਹਨੇ ਪਿਸਟਲ ਇਸ ਵਾਰਦਾਤ ਵਿੱਚ ਯੂਜ਼ ਕੀਤਾ ਸੀਗਾ ਉਹ ਉਹਨੇ ਜਾਂਦੇ ਹੋਏ ਸਣੀ ਜਿਹੜਾ ਸਾਨੂੰ ਫਰਜੀਤ ਸਿੰਘ ਆ ਜਿਹੜਾ ਬਾਸਾਂਵਲਾ ਬਾਜ਼ਾਰ ਦਾ ਰਹਿਣ ਵਾਲਾ ਹੈਗਾ ਆ ਉਹਦਾ ਪਿਸਟਲ ਨੇ ਯੂਜ਼ ਕੀਤਾ ਸੀਗਾ ਤੇ ਇਸੇ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਐਸਚਓ ਸਾਹਿਬ ਹੈਗੇ ਆ ਮਿਸ਼ਰੀ ਮੋਹਨ ਜੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਜਿਹੜੇ ਸਾਡੇ ਜਿਹੜਾ ਸਾਡਾ ਸੈਕੰਡ ਟੀਕਯੂ ਸੀਗਾ ਸਨੀ ਸੰਨੂ ਹਰਜੀਤ ਸਿੰਘ ਉਹਨੂੰ ਉਹ 10625 ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਸ਼ਰਨਜੀਤ ਸਿੰਘ ਹੈਗਾ ਜਿਹ ਉਹ ਤੁਹਾਡੇ